ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਆ, ਕਿਉਂਕਿ ਜੇ ਇਹ ਸਾਨੂੰ ਨਿਉਂਦਾ ਪਾਉਂਦੇ ਆ ਨਾ, ਤੇ ਆਪਾਂ ਨੂੰ ਵੀ ਫਿਰ ਨਿਉਂਦਾ ਥੋੜਾ ਬਹੁਤਾ ਪਾ ਕੇ ਪਾਉਣਾ ਪੈਂਦਾ। ਇਸ ਕਰਕੇ ਤੁਸੀਂ ਤੇ ਪਹਿਲਾਂ ਵੀ ਸ਼ਾਮ ਲਾਲ ਜੀ ਨੂੰ ਵੀ ਜਿਤਾਇਆ ਹੋਇਆ, ਤਾਂ ਹੀ ਕੌਂਸਲਰ ਬਣੇ ਨਾ ਤੁਸੀਂ ਵੋਟਾਂ ਪਾਈਆਂ ਤੇ। ਉਦੋਂ ਵੀ ਵੋਟਾਂ ਵੱਧ ਨਿਕਲੀਆਂ ਤਾਂ ਹੀ ਬਣੇ ਨਾ। ਸ਼ਾਮ ਲਾਲ ਨੇ ਤਾਂ ਕਿਸੇ ਦਾ ਉਮੀਦਵਾਰ ਨਹੀਂ ਸੀ ਚੱਕਿਆ, ਉਹਨੇ ਵੀ ਹੱਥ ਜੋੜ ਕੇ, ਪੈਰੀ ਹੱਥ ਲਾ ਕੇ, ਗੋਡੀ ਹੱਥ ਲਾ ਕੇ ਸਾਰੇ ਭੈਣ ਭਰਾਵਾਂ ਦੇ, ਤੇ ਉਹ ਕੌਂਸਲਰ ਬਣੇ ਸੀ। ਇਸ ਕਰਕੇ ਹੁਣ ਤਾਂ ਤੁਸੀਂ ਸਾਰੇ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਹੋ। ਅਸਲੀ ਜਿਹੜਾ ਇਹਦਾ ਜਵਾਬ, ਜਿਹੜੀ ਸਜ਼ਾ, ਇਹ ਜਿਹੜਾ ਗੈਰ ਲੋਕਤੰਤਰਿਕ ਕੰਮ ਇਹ ਸਰਕਾਰ ਨੇ ਕੀਤਾ, ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਦੋਂ ਦੁੱਗਣੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਭਰਾ ਬਾਹਰ ਗਿਆ, ਉਹਨੂੰ ਵੀ ਹੁਣ ਲੈ ਕੇ ਆਓ ਕਿ ਇਸ ਵੇਲੇ ਇੱਜ਼ਤ ਦਾ ਸਵਾਲ ਹੈ, ਤਾਂ ਜੋ ਅਗਲੀ ਵਾਰ ਜਦੋਂ ਚੋਣ ਕੋਈ ਹੋਣੀ ਹੈ ਉਦੋਂ ਫਿਰ ਕਿਸੇ ਦੀ ਹਿੰਮਤ ਨਾ ਪਵੇ ਕਿ ਲੋਕਾਂ ਨੂੰ ਇਦਾਂ ਡਰਾ ਕੇ ਤੇ ਪੁਲਿਸ ਦੇ ਕੋਲ ਫੜਾ ਕੇ ਆ ਕੇ ਵੋਟਾਂ ਮੰਗੇ। ਇਹੋ ਜਿਹਾ ਸਿੱਧਾ ਕਰ ਦਿਓ ਇਹਨਾਂ ਨੂੰ ਇੱਕ ਵਾਰੀ ਵੀ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਨੂੰ ਵੀ ਸਮਝਾ ਕੇ ਜਾਣ ਕਿ ਲੋਕਾਂ ਨਾਲ ਐਡਾ ਧੱਕਾ ਨਹੀਂ ਕਰੀਦਾ। ਜਨਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ, ਜੇ ਜਨਤਾ ਬਣਾਉਣਾ ਜਾਣਦੀ ਹੈ ਤੇ ਜਨਤਾ ਉਹਨਾਂ ਨੂੰ ਲਾਹੁਣਾ ਵੀ ਜਾਣਦੀ।